ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ ਸਿਉਣਾ ਚੌਂਕ ਦੇ ਉੱਪਰ। ਜਿਵੇਂ ਤੁਸੀਂ ਮੇਰੇ ਬਿਲਕੁਲ ਬੈਕ ਤੇ ਦੇਖ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਸ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸਾਨੂੰ ਇਸ ਮੰਦਿਰ ਦੇ, ਭਵਯ ਮੰਦਿਰ ਦੇ ਭਵਨ ਦੇ ਸਾਨੂੰ ਜ਼ਰੂਰ ਦਰਸ਼ਨ ਕਰਵਾਉਣ, ਕਿਉਂਕਿ ਸ਼੍ਰੀ ਗੁਰੂ ਰਵਿਦਾਸ ਭਵਨ ਰਣਜੀਤ ਨਗਰ ਸਿਉਣਾ ਚੌਂਕ ਵਿਖੇ ਅਸੀਂ ਇਸ ਸਮੇਂ ਮੌਜੂਦ ਹੈ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਫਰਵਰੀ ਦੇ ਵਿੱਚ ਸਤਿਗੁਰ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਉਸ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਜਿਹੜੀਆਂ ਤਿਆਰੀਆਂ ਨੇ ਉਹ ਜ਼ੋਰਾਂ ਸ਼ੋਰਾਂ ਤੇ ਨੇ। ਪੰਜਾਬ ਦੇ ਗੁਰੂ ਘਰਾਂ ਦੀ ਗੱਲ ਕਰ ਲਈਏ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਹੈ ਉਹ ਪੂਰੀ ਦੁਨੀਆ ਦੇ ਵਿੱਚ ਬੜੇ ਪਿਆਰ, ਸਤਿਕਾਰ ਤੇ ਬੜੀ ਇੱਜ਼ਤ ਦੇ ਨਾਲ ਉਹਨਾਂ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉਹ ਸੈਲੀਬ੍ਰੇਟ ਕੀਤਾ ਜਾਂਦਾ ਹੈ। ਸੋ ਸਿਉਣਾ ਚੌਂਕ ਦੇ ਵਿੱਚ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਬਿਲਕੁਲ ਨਾਲ ਇੱਕ ਲੰਗਰ ਹਾਲ ਜਿਹੜਾ ਹੈ ਆਉਣ ਜਾਣ ਵਾਲੀ ਸੰਗਤ ਦੀ ਸੁਵਿਧਾ ਵਾਸਤੇ ਇਹਨਾਂ ਵੀਰਾਂ ਨੇ ਆਪਣੀ ਜੇਬ ਦੇ ਵਿੱਚੋਂ ਕਲੈਕਟ ਕਰਕੇ ਸਮਾਜ ਦੇ ਘਰ ਘਰ ਜਾ ਕੇ ਕੁਝ ਨਾ ਕੁਝ ਜੋ ਵੀ ਸਮਾਜ ਨੇ ਦਿੱਤਾ ਹੈ, ਉਹ ਸਮਾਜ ਦਾ ਦਿੱਤਾ ਹੋਇਆ ਇੱਕ ਇੱਕ ਪੈਸਾ ਲੱਗਿਆ ਨਜ਼ਰ ਆ ਰਿਹਾ ਹੈ। ਔਰ ਇਹ ਜਿਹੜਾ ਖੂਬਸੂਰਤ ਹਾਲ ਹੈ, ਆਉਣ ਵਾਲੇ ਦਿਨਾਂ ਵਿੱਚ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਇਲਾਕੇ ਦਾ ਇਹ ਸ਼ਾਨ ਬਣੇਗਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਭਵਨ। ਸੋ ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਮ ਸਿੰਘ ਜੀ, ਜਿਹੜੇ ਕਿ ਬਤੌਰ ਜੇਈ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ ਔਰ ਬਹੁਤ ਵਧੀਆ ਇਨਸਾਨ ਨੇ, ਔਰ ਵੈਸੇ ਮੇਰੇ ਸਾਰੇ ਵੀਰ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਆ। ਕਈ ਵਾਰ ਇਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਔਰ ਇਹਨਾਂ ਦੇ ਨਾਲ ਜਦੋਂ ਵੀ ਗੱਲਬਾਤ ਕੀਤੀ ਹੈ ਔਰ ਇਹਨਾਂ ਦੀ ਸੋਚ ਦਾ ਨਤੀਜਾ ਇਹੀ ਹੁੰਦਾ ਕਿ ਕੁਛ ਨਾ ਕੁਛ ਸਮਾਜ ਵਾਸਤੇ ਔਰ ਆਉਣ ਵਾਲੀ ਸੰਗਤ ਵਾਸਤੇ ਕੀਤਾ ਜਾਵੇ। ਮੇਰੇ ਨਾਲ ਵੀਰ ਜੁੜੇ ਨੇ, ਉਹਨਾਂ ਨਾਲ ਅੱਜ ਦੇ ਇਸ ਪੂਰੇ ਪ੍ਰੋਗਰਾਮ ਨੂੰ, ਉਸ ਕੰਟੈਂਟ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰੂਦੇਵ, ਧੰਨ ਗੁਰੂਦੇਵ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਬਹੁਤ ਖੂਬਸੂਰਤ ਤਰੀਕੇ ਨਾਲ। ਕਹਿੰਦੇ ਹੁੰਦੇ ਕਿ ਏਕਤਾ ਦੇ ਵਿੱਚ ਹੀ ਬਲ ਹੈ। ਜ਼ਿੰਦਗੀ ਦੇ ਵਿੱਚ ਜੇ ਕੁਝ ਪ੍ਰਾਪਤ ਕਰਨਾ ਤਾਂ ਸਾਨੂੰ ਇੱਕ ਹੋਣਾ ਪੈਣਾ, ਔਰ ਕਿਤੇ ਨਾ ਕਿਤੇ ਉਹ ਦੂਰੀ ਕਿਤੇ ਨਾ ਕਿਤੇ ਅਜੇ ਵੀ ਦੇਖਣ ਨੂੰ ਮਿਲਦੀ ਹੈ। ਉਸ ਨੂੰ ਖਤਮ ਕਰਨ ਵਾਸਤੇ ਤੁਸੀਂ ਇਹ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਹੀ ਹੈ ਸਰੋਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ POSU-NAMA ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਕਈ ਵਾਰੀ ਜਿਹੜੀ ਇਸ ਭਵਨ ਦੇ ਸੰਬੰਧ ਵਿੱਚ, ਉਸਾਰੀ ਦੇ ਸੰਬੰਧ ਵਿੱਚ ਬਹੁਤ ਵਾਰੀ ਜਿਹੜੀ ਆ ਕਵਰੇਜ ਕੀਤੀ ਆ। ਸੋ ਸਾਡੀ ਇਸ ਭਵਨ ਦੇ ਉਸਾਰੀ ਦੇ ਸੰਬੰਧ ਵਿੱਚ ਤੁਸੀਂ ਜਿਹੜਾ ਦੇਸ਼ ਵਿਦੇਸ਼ ਦੇ ਵਿੱਚ ਵੀ ਜਿਹੜੀ ਆ ਇਹ ਖਬਰ ਜਿਹੜੀ ਆ ਪਹੁੰਚਾਈ ਆ। ਇਸ ਦੇ ਲਈ ਅਸੀਂ ਸ੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਰਣਜੀਤ ਨਗਰ ਸਿਉਣਾ ਚੌਂਕ ਪਟਿਆਲਾ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦੂਜੀ ਗੱਲ ਇਹ ਹੈ, ਸਮੂਹ ਸੰਗਤ ਨੂੰ ਬੇਨਤੀ ਆ, ਇਹ ਜਿਹੜਾ ਸ੍ਰੀ ਗੁਰੂ ਰਵਿਦਾਸ ਭਵਨ ਸਿਉਣਾ ਚੌਂਕ ਪਟਿਆਲਾ ਜੀ, ਇਹ ਸਿਉਣਾ ਰੋਡ ਤੇ ਜਿਹੜਾ ਸੈਂਟਰ ਬਾਰਾਂ ਤੇਰਾਂ ਮੁਹੱਲੇ ਦਾ ਜਿਹੜਾ ਸੈਂਟਰ ਆ, ਜਿੱਥੇ ਜਿਹੜਾ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੀ ਜਿਹੜੀ ਸਮੂਹ ਸੰਗਤ ਆ, ਲਗਭਗ ਸੱਠ ਸੱਤਰ ਪਰਸੈਂਟ ਜਿਹੜੀ ਆ ਰਹਿ ਰਹੀ ਆ। ਸੋ ਇਸ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਵੱਲੋਂ ਅਸੀਂ ਸਾਰਿਆਂ ਦੇ ਸਤਿਕਾਰ ਦੇ ਵਿੱਚ ਇਸ ਸੰਗਤ ਨੂੰ ਜਿਹੜਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ। ਤੁਸੀਂ ਆਪ ਮੈਂ ਸਮਝਦਾ ਵੀ ਇਸ ਗੱਲ ਦੇ ਗਵਾਹ ਹੋ ਵੀ ਤਿੰਨ ਚਾਰ ਸਾਲਾਂ ਦੇ ਵਿੱਚ ਜਿਹੜਾ ਇੱਥੇ ਸੰਗਤ ਦੀ ਤੁਸੀਂ ਦੇਖੀ ਸਰਦਾ ਭਾਵਨਾ ਕਿੰਨੀ ਵਧੀਆ, ਕਿੰਨਾ ਹਜ਼ਾਰਾਂ ਦੇ ਵਿੱਚ ਜਿਹੜਾ ਇੱਥੇ ਸੰਗਤ ਜੁੜਦੀ ਆ। ਹਰੇਕ ਮਹੀਨੇ ਅਸੀਂ ਜਿਹੜੇ ਵੀ ਮਹਾਂਪੁਰਸ਼ਾਂ ਦਾ, ਸੰਤ ਮਹਾਤਮਾ ਦਾ, ਸਤਿਗੁਰੂਆਂ ਦਾ ਜਨਮ ਦਿਨ ਹੁੰਦਾ, ਅਸੀਂ ਉਸ ਨੂੰ ਸਮਰਪਿਤ ਜਿਹੜਾ ਸ੍ਰੀ ਗੁਰੂ ਰਵਿਦਾਸ ਮਿਸ਼ਰੀ ਸੁਖਮਨੀ ਸਾਹਿਬ ਦੇ ਪਾਠ, ਸ਼ਬਦ ਕੀਰਤਨ ਉਪਰੰਤ ਲੰਗਰ ਵੀ ਜਿਹੜਾ ਸਮੂਹ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਹੈ। ਸੋ ਇਸ ਦੇ ਨਾਲ ਜਿਹੜੀ ਬਹੁਤ ਮਤਲਬ ਜਿਹੜੀ ਸੰਗਤ ਦੀ ਆ, ਆਪਾਂ ਕਹਿ ਸਕਦੇ ਹਾਂ ਬਹੁਤ ਦਿਲਚਸਪੀ ਦੇ ਨਾਲ ਸੇਵਾ ਕਰ ਰਹੇ ਨੇ। ਤੇ ਭਵਨ ਦੀ ਉਸਾਰੀ ਦਾ ਕੰਮ ਤੁਸੀਂ ਦੇਖਿਆ, ਦਿਖਾਇਆ ਸੰਗਤ ਨੂੰ।
ਭਵਨ ਦੀ ਉਸਾਰੀ ਦੀ ਮੈਂ ਗੱਲਬਾਤ ਕਰਨ ਜਾ ਰਿਹਾ ਸੀਗਾ ਕਿ ਇਸ ਨੂੰ ਤੁਸੀਂ ਆਏ ਦਿਨ ਮੈਂ ਕੁਛ ਨਾ ਕੁਛ ਚੇਂਜ ਹੈ ਔਰ ਭਵਨ ਦੀ ਉਸਾਰੀ ਵਾਸਤੇ ਲੰਗਰ ਦਾ ਇੰਤਜ਼ਾਮ ਕੀਤਾ ਜਾਂਦਾ, ਕਿਉਂਕਿ ਪ੍ਰਕਾਸ਼ ਪੁਰਬ ਬਹੁਤ ਨਜ਼ਦੀਕ ਆ ਰਿਹਾ ਹੈ। ਪ੍ਰਕਾਸ਼ ਪੁਰਬ ਤੋਂ ਪਹਿਲਾਂ ਪ੍ਰਭਾਤ ਫੇਰੀਆਂ ਡਿਜ਼ਾਈਨ ਕੀਤੀਆਂ ਜਾਂਦੀਆਂ ਨੇ ਗਲੀ ਗਲੀ, ਮਹੱਲੇ ਮਹੱਲੇ, ਔਰ ਕੋਈ ਆਪਣੇ ਘਰ ਵੀ ਪ੍ਰਭਾਤ ਫੇਰੀ ਨੂੰ ਕਾਲ ਕਰਦਾ, ਉਸ ਨੂੰ ਵੀ ਲੈ ਕੇ ਕੁਝ ਪ੍ਰਬੰਧ ਕੀਤੇ ਜਾ ਰਹੇ ਨੇ ਸਰ?
ਬਿਲਕੁਲ ਸਾਰਾ ਸਾਡਾ ਦੇਖੋ ਸ਼ੁਰੂਆਤ ਆ, ਅਸੀਂ ਉਸ ਪਾਸੇ ਵੱਲ ਨੂੰ ਜਿਹੜਾ ਕਦਮ ਵਧਾ ਰਹੇ ਹਾਂ, ਕਦਮ ਬਾਏ ਕਦਮ ਜਿਹੜਾ ਚੱਲ ਰਹੇ ਹਾਂ। ਤੇ ਸਾਡੀ ਸੋਚ ਆ, ਇੱਥੇ ਸਾਡੇ ਨਾਲ ਸੰਗਤ ਅੱਜ ਪਿੰਡਾਂ ਦੇ ਵਿੱਚੋਂ ਵੀ ਆਈ ਆ, ਅਸੀਂ ਪਿੰਡਾਂ ਦੇ ਵਿੱਚੋਂ ਸੰਗਤ ਨੂੰ ਜੋੜ ਰਹੇ ਹਾਂ।
ਹੂੰ
ਜ਼ਿਲ੍ਹਾ ਲੈਵਲ ਤੇ ਜਿਹੜਾ ਅਸੀਂ ਇਹਨੇ ਸੈਂਟਰ ਪੁਆਇੰਟ ਜਿਹੜਾ ਹੈ ਬਣਾਉਣ ਦੀ ਸਾਡੀ ਜਿਹੜੀ ਸ੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਦੀ ਸੋਚ ਆ, ਅਸੀਂ ਉਸ ਤੇ ਕਦਮ ਬਾਏ ਕਦਮ ਜਿਹੜਾ ਹਰ ਦਿਨ ਅੱਗੇ ਵਧ ਰਹੇ ਹਾਂ, ਕੰਮ ਚੱਲ ਰਿਹਾ। ਤੁਸੀਂ ਦੇਖੋਗੇ ਇੱਥੇ ਹਜ਼ਾਰਾਂ ਦੇ ਵਿੱਚ, ਲੱਖਾਂ ਦੇ ਵਿੱਚ ਜਿਹੜੀ ਸੰਗਤ ਜੁੜੂਗੀ, ਮੇਲੇ ਲੱਗਣਗੇ ਤੇ ਅਸੀਂ ਜਿਹੜਾ ਆਪਣੇ ਸਮੂਹ ਜ਼ਿਲ੍ਹਾ ਪਟਿਆਲੇ ਦੀ ਸੰਗਤ ਦਾ ਜਿਹੜਾ ਭਾਈਚਾਰੇ ਨੂੰ ਅਸੀਂ ਜੋੜਨ ਦੇ ਵਿੱਚ ਜਿਹੜਾ ਅਸੀਂ ਜ਼ਰੂਰ ਸਫਲ ਹੋਵਾਂਗੇ।
ਬਿਲਕੁਲ ਜੀ, ਸਫਲਤਾ ਉਸ ਵੇਲੇ ਹੀ ਮਿਲੇਗੀ ਜਦੋਂ ਕਿਸੇ ਵੀ ਕੰਮ ਨੂੰ ਕਰਨ ਦੇ ਵਿੱਚ ਸੱਚਾਈ ਹੋਵੇਗੀ। ਕਹਿੰਦੇ ਨੇ ਸੱਚੇ ਮਾਰਗ ਚੱਲਦਿਆਂ ਉਤਸੁਕ ਕਰੇ ਜਹਾਨ। ਸੋ ਉਸ ਅਕਾਲ ਪੁਰਖ ਦੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬੜੀ ਦਇਆ ਹੈ, ਬੜੀ ਬਖਸ਼ਿਸ਼ ਹੈ। ਜਿੱਥੇ ਜਿੱਥੇ ਵੀ ਦੁਨੀਆ ਦੇ ਕੋਨੇ-ਕੋਨੇ ਤੇ ਜੀਵ ਵਸੇ ਹੋਏ ਨੇ, ਸਤਿਗੁਰੂ ਰਵਿਦਾਸ ਜੀ ਪਾਤਸ਼ਾਹ ਨੂੰ ਬੜੀ ਹੀ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਯਾਦ ਕਰਦੇ ਨੇ ਔਰ ਉਹ ਕਿਸੇ ਨਾ ਕਿਸੇ ਰੂਪ ਵਿੱਚ ਮਦਦ ਜ਼ਰੂਰ ਕਰਦੇ ਆ। ਜੀ ਜੀ
ਹਾਂਜੀ ਸਰ, ਸੰਗਤ ਜੋੜਨ ਦੇ ਵਿੱਚ ਜਿਹੜੀ ਅਸੀਂ ਬੇਨਤੀ ਕਰੀਏ, ਇੱਕ ਸਮੂਹ ਸੰਗਤ ਨੂੰ ਦੇਸ਼ ਵਿਦੇਸ਼ ਵਿੱਚ ਵਸਦੇ ਵੀ ਸਾਡੇ ਜਿਹੜੀ ਸਮੂਹ ਸੰਗਤ ਆ, ਗੁਰੂ ਰਵਿਦਾਸ ਨਾਮ ਲੇਵਾ ਜਿਹੜੀ ਸਮੂਹ ਸੰਗਤ ਆ, ਉਹਨੂੰ ਇੱਕ ਅਪੀਲ ਅਸੀਂ ਜਿਹੜਾ ਸ੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਵੱਲੋਂ ਜ਼ਰੂਰ ਕਰਨੀ ਚਾਹਾਂਗੇ, ਕਿਉਂਕਿ ਉਹ ਦੂਰ ਬੈਠੀ ਹੈ, ਇੱਥੇ ਤਾਂ ਸਾਨੂੰ ਲੋੜ ਵੀ ਨਹੀਂ ਪੈਂਦੀ। ਵੈਸੇ ਆਪਣੇ ਜੋ ਸਾਡਾ ਟਰਾਂਸਪੇਰੈਂਸੀ ਦੇ ਨਾਲ ਜਿਹੜਾ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਹੈ, ਹਿਸਾਬ ਕਿਤਾਬ ਦਾ ਇੱਕ ਇੱਕ ਪੈਸਾ ਜਿਹੜਾ ਸੰਗਤ ਦਾ ਉਹ ਸਹੀ ਜਗ੍ਹਾ ਜਿਹੜਾ ਵਰਤਿਆ ਜਾ ਰਿਹਾ। ਸੋ ਜਿਹੜੀ ਦੇਸ਼ ਵਿਦੇਸ਼ ਦੂਰ ਜਾਂ ਸੰਗਤ ਆ ਜਿਹੜੀ ਕੋਈ ਇਸ ਉਸਾਰੀ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੁੰਦੀ ਆ ਧਨ ਰਾਸ਼ੀ ਦੇ ਰੂਪ ਦੇ ਵਿੱਚ, ਉਹਨੂੰ ਸਾਡੀ ਜ਼ਰੂਰ ਅਪੀਲ ਆ, ਉਹ ਕਿਰਪਾ ਕਰਕੇ ਅਸੀਂ ਜਿਹੜਾ ਬੈਂਕ ਅਕਾਊਂਟ ਆ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਜਿਹੜਾ ਉਹਨਾਂ ਤੱਕ ਪਹੁੰਚਾ ਦਾਂਗੇ। ਉਹ ਕਿਰਪਾ ਕਰਕੇ ਇਸ ਉਸਾਰੀ ਦੇ ਵਿੱਚ ਆਪਣਾ ਜਿਹੜਾ ਸਹਿਯੋਗ ਕਰਨ ਦੀ ਜ਼ਰੂਰ ਕਿਰਪਾਲਤਾ ਕਰਨ।
ਬਿਲਕੁਲ ਜੀ ਬਿਲਕੁਲ, ਆਪਣੀ ਨੇਕ ਕਮਾਈ ਦੇ ਵਿੱਚੋਂ, ਜਿਵੇਂ ਵੀਰ ਜੀ ਨੇ ਇੱਕ ਬੇਨਤੀ ਕੀਤੀ ਹੈ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਇੱਕ ਇੱਕ ਪੈਸਾ ਵੀ ਜੇਕਰ ਆਪਾਂ, ਕਿਉਂਕਿ ਜ਼ਿੰਦਗੀ ਵਿੱਚ ਬਹੁਤ ਇਨਸਾਨ ਕਮਾਉਂਦਾ ਹੈ, ਬੜਾ ਕੁਝ ਗਵਾਉਂਦਾ ਹੈ, ਲੇਕਿਨ ਲੇਖੇ ਉਹੀ ਲੱਗਣਾ ਹੈ ਜੋ ਸਾਧ ਸੰਗਤ ਦੀ ਸੇਵਾ ਵਾਸਤੇ ਦਿੱਤਾ ਜਾਂਦਾ ਹੈ। ਸੋ ਇਹਨਾਂ ਦੀ ਅਪੀਲ ਨੂੰ ਆਪਾਂ ਕਿੰਨੇ ਕੁ ਸੀਰੀਅਸਲੀ ਲੈਂਦੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕਰਮ ਸਿੰਘ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਤੁਸੀਂ ਕਾਲ ਕਰਕੇ ਹਮੇਸ਼ਾ ਤੁਸੀਂ ਪਹਿਲ ਕਰਦੇ ਹੋ, ਸੋਤਾ ਜੀ ਆ ਜਾਓ ਆਪਣੀ ਟੀਮ ਨੂੰ ਲੈ ਕੇ, ਕਿਉਂਕਿ ਅਸੀਂ ਕੁਛ ਨਾ ਕੁਛ ਕਰ ਰਹੇ ਹਾਂ, ਬਹੁਤ ਵਧੀਆ ਕੰਮ ਕਰ ਰਹੇ ਹੋ। ਪ੍ਰਕਾਸ਼ ਪੁਰਬ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ?
ਸਭ ਤੋਂ ਪਹਿਲਾਂ ਮੈਂ POSU-NAMA ਟੀਮ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਹਰ ਵਾਰੀ ਤੁਸੀਂ ਇੱਥੇ ਦਰਸ਼ਨ ਦਿੰਦੇ ਹੋ ਔਰ ਸੰਗਤਾਂ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਜੋੜਨ ਦਾ ਜਿਹੜਾ ਸਾਡਾ ਉਪਰਾਲਾ ਤੁਸੀਂ ਕਰਦੇ ਹੋ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪ੍ਰਭਾਤ ਫੇਰੀਆਂ ਦੀ ਜਾਂ ਮਤ ਗੁਰੂ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਆ ਰਿਹਾ, ਉਹਦੇ ਸੰਬੰਧ ਚ ਮਿਸ਼ਨਰੀ ਸੁਸਾਇਟੀ ਸਾਡੀ ਜਿਹੜੀ ਰਣਜੀਤ ਨਗਰ ਦੀ, ਉਹ ਰਲ ਮਿਲ ਕੇ ਵਿਚਾਰ ਕਰਕੇ ਬੈਠ ਕੇ ਜੋ ਵੀ ਉਪਰਾਲਾ ਕਰੂਗੀ, ਅਸੀਂ ਉਸ ਨੂੰ ਪੂਰਾ ਸਹਿਯੋਗ ਦੇਵਾਂਗੇ।
ਜੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਨੂੰ ਅਪੀਲ ਕਰਾਂਗੇ ਵੀ ਜੋ ਇੱਥੇ ਲੰਗਰ ਹਾਲ ਦੀ ਬੇਸਮੈਂਟ ਜਾਂ ਹਾਲ ਦਾ ਜਿਹੜੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਉਹ ਆਪਣੇ ਤਨ ਮਨ ਧਨ ਨਾਲ ਆਪਣੀ ਜਿੰਨੀ ਵੀ ਸ਼ਕਤੀ ਹੈ ਉਹਨਾਂ ਦੀ, ਉਹ ਆਰਥਿਕ ਮਦਦ ਕਰਨ। ਦੂਜੀ ਬੇਨਤੀ ਕਿ ਮੈਂ ਹੋਰ ਕਰਨੀ ਚਾਹੂੰਗਾ ਕਿ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਪਿੰਡ ਬਾਰਨ ਮਾਜਰੇ ਕਾਲੀਆਂ ਰੋਡ ਵਿਖੇ AMBADKar ਊਰਜਾ ਭਵਨ ਦੇ ਬਿਲਕੁਲ ਸਾਹਮਣੇ ਅਠਾਰਾਂ ਸੌ ਪੰਦਰਾਂ ਗਜ ਜਿਹੜੀ ਜਗ੍ਹਾ ਉਹ ਸਮਾਜ ਦੇ ਲਈ ਉਹ ਸੰਗਤਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਇੱਥੇ ਵੀ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ ਜਾਂ ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਅਪੀਲ ਕਰਾਂਗੇ ਕਿ ਉਸ ਪਲਾਟ ਦੀ ਰਜਿਸਟਰੀ ਵਾਸਤੇ ਵੀ ਪੂਰਾ ਤਨ ਮਨ ਨਾਲ ਸਹਿਯੋਗ ਦਿੱਤਾ ਜਾਵੇ। ਧੰਨਵਾਦ।
ਸੋ ਦੋਸਤੋ, ਜੇਈ ਸਾਹਿਬ ਨੇ ਬਹੁਤ ਵੱਡੀ ਗੱਲ ਕੀਤੀ ਹੈ। ਇਹਨਾਂ ਦਿਨਾਂ ਦੇ ਵਿੱਚ ਸਾਡਾ ਦਿਨ ਕਿਤੇ ਹੁੰਦਾ ਹੈ, ਰਾਤ ਕਿਤੇ ਹੁੰਦੀ ਹੈ, ਪੂਰੇ ਪੰਜਾਬ ਦੇ ਵਿੱਚੋਂ ਸਾਡੇ ਨਾਲ ਸਾਨੂੰ ਜਾਣਾ ਪੈਂਦਾ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਨੇ ਅਠਾਰਾਂ ਸੌ ਪੰਦਰਾਂ ਗਜ, ਸਾਢੇ ਤਿੰਨ ਕਨਾਲਾਂ ਤੋਂ ਵੱਧ ਜਿਹੜੀ ਜ਼ਮੀਨ ਹੈ, ਜਿਸ ਦਾ ਬਿਆਨਾ ਹੋ ਚੁੱਕਾ ਹੈ, ਉਸ ਦੀ ਰਜਿਸਟਰੀ ਫਰਵਰੀ ਦੇ ਵਿੱਚ ਹੋਵੇਗੀ। ਉਹਦੇ ਵਿੱਚ ਹਮੇਸ਼ਾ ਮੈਂ ਕਹਿੰਦਾ ਹੁੰਦਾ ਤੁਹਾਡੇ ਸਹਿਯੋਗ ਦੀ ਲੋੜ ਹੈ, ਕਿਉਂਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਕੱਲ ਵੀ ਅਸੀਂ ਚੰਡੀਗੜ੍ਹ ਸੀਗੇ, ਪਰਸੋਂ ਹੁਸ਼ਿਆਰਪੁਰ ਸੀ, ਪਠਾਨਕੋਟ ਸੀ, ਮਤਲਬ ਸੰਗਤ ਵੱਲੋਂ ਪੂਰਾ ਪਿਆਰ ਦਿੱਤਾ ਜਾ ਰਿਹਾ। ਸੋ ਮੈਂ ਜਿਵੇਂ ਸ਼ੁਰੂ 'ਚ ਗੱਲਬਾਤ ਕੀਤੀ ਹੈ ਕਿ ਤੁਹਾਡੀ ਨੇਕ ਕਮਾਈ ਦਾ ਇੱਕ ਇੱਕ ਪੈਸਾ ਉਹੀ ਤੁਹਾਡਾ ਹੋਏਗਾ ਜੋ ਸਾਧ ਸੰਗਤ ਦੀ ਸੇਵਾ ਵਿੱਚ ਲੱਗੇਗਾ। ਮੇਰੇ ਵੀਰ ਮੇਰੇ ਨਾਲ ਜੁੜੇ ਨੇ ਔਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਬਹੁਤ ਸਾਰਿਆਂ ਨਾਲ ਗੱਲਬਾਤ ਕਰਾਂਗਾ। ਮੇਰੇ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਰਹਿਣਾ, ਕਿਸੇ ਨੇ ਜਾਣਾ ਨਹੀਂ ਹੈ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਰਣਜੀਤ ਨਗਰ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਭਵਨ ਰਣਜੀਤ ਨਗਰ ਦੇ ਵਿੱਚ ਜਿਹੜਾ ਖੂਬਸੂਰਤ ਲੰਗਰ ਹਾਲ ਬਣਾਇਆ ਜਾ ਰਿਹਾ, ਉਸ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ POSU-NAMA ਟੀਮ ਦਾ, ਜੋ ਸਮੇਂ-ਸਮੇਂ ਤੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਸਾਡਾ ਇੱਕ ਮਾਧਿਅਮ ਦਾ ਬਹੁਤ ਵੱਡਾ ਇੱਕ ਸਰੋਤ ਹੈ, ਸਾਰੀ ਦੁਨੀਆ ਦੇ ਵਿੱਚ ਸਾਡਾ ਸੰਦੇਸ਼ ਪਹੁੰਚਦਾ ਹੈ। ਜੋ ਸ੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਰਣਜੀਤ ਨਗਰ ਸਿਉਨਾ ਚੌਂਕ ਪਟਿਆਲਾ ਵਿਖੇ ਪਿਛਲੇ ਕਈ ਸਾਲਾਂ ਤੋਂ ਭਵਨ ਦੀ ਉਸਾਰੀ, ਕਿਉਂਕਿ ਸੰਗਤ ਸਾਡੇ ਉੱਥੇ ਇੱਥੇ ਬਹੁਤ ਜ਼ਿਆਦਾ ਹੈ ਸੰਗਤ, ਪਰ ਸਾਡੇ ਕੋਲੇ ਜਗ੍ਹਾ ਦੀ ਬਹੁਤ ਕਮੀ ਸੀ। ਜਗ੍ਹਾ ਜਿੱਥੇ ਵੀ ਸਾਡੇ ਕੋਲੇ ਬੈਠਣ ਨੂੰ ਜਗ੍ਹਾ ਕਮ ਥੋੜੀ ਪੈਂਦੀ ਸੀ, ਅਸੀਂ ਸੜਕ ਦੇ ਉੱਤੇ ਲੰਗਰ ਲਾਉਂਦੇ ਸੀ, ਸੜਕ ਦੇ ਉੱਤੇ ਸਾਰਾ ਇੰਤਜ਼ਾਮ ਕਰਨਾ। ਮੈਂ ਹੁਣ ਵੀ ਤੁਸੀਂ ਦੇਖ ਰਹੇ ਹੋ ਕਾਫੀ ਸਾਡੀ ਸੰਗਤ ਹੈ ਜਿਹੜੀ ਉਹ ਸੜਕ ਦੇ ਉੱਤੇ ਕੰਮ ਕਰ ਰਹੀ ਹੈ। ਸੋ ਜਗ੍ਹਾ ਨੂੰ ਕਵਰ ਕਰਨ ਲਈ ਅਸੀਂ ਜਿਹੜੀ ਬੇਸਮੈਂਟ ਹੈ ਜਿਹੜੀ ਲੰਗਰ ਹਾਲ ਦੀ, ਉਹ ਇੱਥੇ ਚੱਲ ਰਿਹਾ ਕੰਮ ਉਸਾਰੀ ਦਾ। ਸ਼੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਵੱਲੋਂ ਜਿਹੜੀਆਂ ਸਮਾਜਿਕ ਜਿਵੇਂ ਯੋਗਾ ਕੈਂਪ ਨੇ ਜਾਂ ਮੈਡੀਕਲ ਕੈਂਪ ਨੇ, ਉਹ ਵੀ ਇੱਥੇ ਲਗਾਏ ਜਾਂਦੇ ਨੇ, ਜਾਂ ਸਰਕਾਰ ਵੱਲੋਂ ਕਈ ਸਕੀਮਾਂ ਆਉਂਦੀਆਂ ਨੇ, ਕੋਈ ਵੋਟਰ ਕੈਂਪ ਹੈ, ਉਹ ਵੀ ਇੱਥੇ ਲਗਾਏ ਜਾਂਦੇ ਨੇ। ਸਾਰੇ ਹੀ ਸੰਤ ਮਹਾਤਮਾ ਮਹਾਪੁਰਸ਼ ਜਿਹਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਾਂ ਹੋਰ ਸਾਰੇ ਸਤਿਕਾਰਯੋਗ ਗੁਰੂ ਸਾਹਿਬਾਨਾਂ ਦਾ ਜਿਹੜਾ ਜਨਮ ਦਿਹਾੜਾ ਹਰ ਪੂਰਨਮਾਸੀ ਇੱਥੇ ਮਨਾਈ ਜਾਂਦੀ ਹੈ। ਨਗਰ ਕੀਰਤਨ ਜੋ ਵੀ ਆਪਣਾ ਸਾਰਾ ਪ੍ਰੋਗਰਾਮ ਹੁੰਦਾ, ਲੰਗਰ ਵੀ ਹੁੰਦਾ। ਸੋ ਸਾਰੀ ਸੰਗਤ ਬੜੇ ਹੀ ਉਤਸ਼ਾਹ ਦੇ ਨਾਲ ਇੱਥੇ ਆਪਣਾ ਸਹਿਯੋਗ ਦਿੰਦੀ ਹੈ। ਇਹ ਜੋ ਹੁਣ ਤੱਕ ਸਾਰਾ ਕੀਤਾ ਹੈ, ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ ਆ ਰਿਹਾ। ਹੁਣ ਅਸੀਂ ਸਾਰੀ ਸੰਗਤ ਨੂੰ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਉਹ ਇਹ ਜਿਹੜਾ ਖਰਚਾ ਸਾਡਾ ਜ਼ਿਆਦਾ ਕਈ ਲੱਖਾਂ ਦੇ ਵਿੱਚ ਹੈ, ਅਸੀਂ ਜਿਵੇਂ ਕਿ ਸਾਡੇ ਗੁਰਮੁਖ ਸਿੰਘ ਜੀ ਨੇ ਅਪੀਲ ਕੀਤੀ ਹੈ, ਅਸੀਂ ਉਹਦੇ ਨਾਲ ਪੂਰੀ ਸਮਰਥਨ ਕਰਦੇ ਹਾਂ ਵੀ ਇਹਦੇ ਵਿੱਚ ਸਹਿਯੋਗ ਸਾਰਿਆਂ ਦਾ ਹੋਣਾ ਚਾਹੀਦਾ ਹੈ। ਆਪਣੀ ਜਿਹੜੀ ਸੰਗਤ ਹੈ ਭਾਵੇਂ ਬਹੁਤ ਸਹਿਯੋਗ ਕਰ ਰਹੀ ਹੈ, ਫਿਰ ਵੀ ਕਿਤੇ ਨਾ ਕਿਤੇ ਅਸੀਂ ਕਹਿੰਦੇ ਹਾਂ ਤਿਲ ਫੁੱਲ ਹਰ ਇੱਕ ਦਾਜ ਦੇ ਵਿੱਚ ਯੋਗਦਾਨ ਪੈ ਜਾਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਬਹੁਤ ਵਧੀਆ ਗੱਲਬਾਤ ਹੋਈ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਮੈਂ ਹਮੇਸ਼ਾ, ਮੈਨੂੰ ਵੀ ਇੱਥੇ ਤਿੰਨ ਚਾਰ ਵਾਰ ਆਉਣ ਦਾ ਮੌਕਾ ਮਿਲਿਆ, ਕਵਰ ਕਰਨੇ ਦਾ ਮੌਕਾ ਮਿਲਿਆ, ਔਰ ਸਾਡੇ ਸਭ ਤੋਂ ਵਧੀਆ ਜਿਹੜੀ ਮੈਨੂੰ ਗੱਲ ਲੱਗੀ ਹੈ ਕਿ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਹੈ, ਕਿਤੇ ਕਿ ਮੈਨੂੰ ਕਰਮ ਭਾਜੀ ਦੱਸ ਰਹੇ ਸੀਗੇ ਕਿ ਛੋਟੇ ਛੋਟੇ ਬੱਚਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੋੜਿਆ ਜਾ ਰਿਹਾ ਹੈ ਔਰ ਉਹਨਾਂ ਦੀ ਮਤਲਬ ਜਿਹੜੀ ਗੁਰਮਤ ਦੇ ਨਾਲ ਕਿਉਰਿਓਸਿਟੀ ਹੈ ਉਹ ਹੋਰ ਪੈਦਾ ਕੀਤੀ ਜਾ ਰਹੀ ਹੈ। ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਬੇਸ਼ੱਕ ਮੈਂ ਕਹਿੰਦਾ ਉਸ ਉਹਨਾਂ ਰੂਹਾਂ ਤੇ ਬਾਬਾ ਜੀ ਦੀ ਬੜੀ ਦਇਆ, ਬੜੀ ਬਖਸ਼ਿਸ਼ ਹੁੰਦੀ ਹੈ ਜੋ ਰੂਹਾਂ ਸਤਿਗੁਰ ਦੇ ਨਾਲ ਜੁੜੀਆਂ ਹੋਈਆਂ ਨੇ, ਲੇਕਿਨ ਫਿਰ ਵੀ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਹੈ ਕੁਛ ਨਾ ਕੁਛ ਜਿਹੜੀ ਭਟਕਣਾ ਸਾਡੇ ਦਿਲਾਂ ਦੇ ਵਿੱਚ ਆਉਂਦੀ ਰਹਿੰਦੀ ਹੈ। ਮੇਰੇ ਨਾਲ ਵੀਰ ਜੁੜੇ ਨੇ ਕਿਉਂਕਿ ਇਹ ਜਿਹੜਾ ਤੁਸੀਂ ਵਾਟਰ ਕੂਲਰ ਦੇਖ ਰਹੇ ਹੋ, ਜਦੋਂ ਇਹ ਪੰਜਾਬ ਨੈਸ਼ਨਲ ਬੈਂਕ ਵੱਲੋਂ ਇੱਥੇ ਸਪਾਂਸਰ ਕੀਤਾ ਗਿਆ, ਜਿਸ ਨੂੰ ਗਰਮੀਆਂ ਦੇ ਦਿਨਾਂ ਦੇ ਵਿੱਚ ਜਿਹੜੀ ਸਾਧ ਸੰਗਤ ਆਉਂਦੀ ਹੈ ਮੱਥਾ ਟੇਕਣ ਵਾਸਤੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਰਨ ਵਿੱਚ ਆਉਂਦੇ ਨੇ ਤਾਂ ਠੰਡਾ ਪਾਣੀ ਪੀਂਦੇ ਨੇ, ਤਾਂ ਉਹਨਾਂ ਦੀ ਜ਼ੁਬਾਨ ਵਿੱਚੋਂ ਧੰਨ ਸਤਿਗੁਰੂ, ਧੰਨ ਸਤਿਗੁਰੂ ਔਰ ਸਿਰਫ ਤੇ ਸਿਰਫ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਹੀ ਆਉਂਦਾ ਹੈ। ਮੇਰੇ ਵੀਰ ਮੇਰੇ ਨਾਲ ਜੁੜੇ ਨੇ, ਬੜੇ ਪਿਆਰੇ ਵੀਰ ਨੇ, ਮੁਸਕਰਾਉਂਦੇ ਬਹੁਤ ਵਧੀਆ ਨੇ, ਬਹੁਤ ਵਧੀਆ ਹੱਸਦੇ ਨੇ, ਬੜਾ ਪਿਆਰ ਦਿੰਦੇ ਨੇ। ਵੀਰ ਜੀ, ਇਸ ਪ੍ਰਧਾਨ ਨੇ, ਮੈਂ ਦੱਸ ਦਿਆਂ ਕਿ ਬਤੌਰ ਸ਼੍ਰੀ ਆਨੰਦ ਲਾਲ ਜੀ ਜੋ ਕਿ ਪ੍ਰਧਾਨ ਨੇ, ਜਿਨ੍ਹਾਂ ਜੋ ਇਸ ਸਮੇਂ ਮੇਰੇ ਨਾਲ ਨੇ, ਆਲੇ ਦੁਆਲੇ ਦੀਆਂ ਸੰਗਤਾਂ ਇਹਨਾਂ ਨੂੰ ਬਹੁਤ ਪਿਆਰ ਕਰਦੀਆਂ ਨੇ।
ਪ੍ਰਧਾਨ ਸ਼੍ਰੀ ਨੰਦ ਲਾਲ, ਪ੍ਰਧਾਨ ਸ਼੍ਰੀ ਨੰਦ ਲਾਲ।
ਸਰ, ਇਸ ਪੂਰੇ ਕੰਟੈਂਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਜਾਣ ਪਾ ਇੰਨਾ ਲੈਕਚਰ ਜਾਂ ਬੋਲਣਾ ਤਾਂ ਮੈਨੂੰ ਘੱਟ ਹੀ ਆਉਂਦਾ, ਕਦੇ ਬੋਲਿਆ ਨਹੀਂ,
ਨਹੀਂ, ਤੁਸੀਂ ਬਹੁਤ ਬੋਲਦੇ ਹੋ, ਬਹੁਤ ਬੋਲਦੇ ਹੋ ਤੁਸੀਂ।
ਪਰ ਜਿਹੜੀ ਆ ਟੀਮ ਆਈ ਆ ਸਾਡੇ ਚੈਨਲ ਵਾਲਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸ੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਵੱਲੋਂ ਬਾਕੀ ਜਨਤਾ ਦਾ ਬਹੁਤ, ਇਲਾਕੇ ਦੇ ਜਨਤਾ ਦਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਸਾਡੇ ਲੰਗਰ ਹਾਲ ਬਣਾਉਣ ਵਿੱਚ, ਬਿਲਕੁਲ ਸਾਰੇ ਭਵਨ ਦੀ ਉਸਾਰੀ ਕਰਨ ਵਿੱਚ ਸਾਡੀ ਜਨਤਾ ਦਾ ਬਹੁਤ ਸਹਿਯੋਗ ਰਿਹਾ ਹੈ।
ਬਿਲਕੁਲ।
ਕਿਸੇ ਨੇ ਵੀ ਦਿਲ ਖੋਲ ਕੇ ਦਿਲ ਦਿਲੋਂ ਮਦਦ ਕੀਤੀ ਹੈ ਤਨ ਮਨ ਧਨ ਨਾਲ। ਮੈਂ ਇਸ ਕਰਕੇ ਮੈਂ ਜਨਤਾ ਦੀ ਤੇ ਸੁਸਾਇਟੀ ਦੀ, ਸੁਸਾਇਟੀ ਦੇ ਮੈਂਬਰਾਂ ਦਾ ਤੇ ਆਮ ਜਨਤਾ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ।
ਸਮੂਹ ਸੰਗਤ ਸਮੂਹ ਸੰਗਤ ਨੂੰ ਅਪੀਲ ਹੈ।
ਹਾਂਜੀ ਹਾਂ, ਬਾਕੀ ਸਮੂਹ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਅਸੀਂ ਜਿਹੜਾ ਲੰਗਰ ਹਾਲ ਦੀ ਬੇਸਮੈਂਟ ਦਾ ਕੰਮ ਸ਼ੁਰੂ ਕੀਤਾ ਹੈ, ਇਹ ਜਨਤਾ ਦੇ ਸਹਿਯੋਗ ਨਾਲ ਸ਼ੁਰੂ ਹੋਇਆ। ਇਸ ਦੇ ਉੱਤੇ ਅਸੀਂ ਲੰਗਰ ਹਾਲ ਬਣਾਉਣਾ ਹੈ, ਇਸ ਕਰਕੇ ਖਰਚਾ ਥੋੜਾ ਜ਼ਿਆਦਾ ਹੈ। ਫਿਰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਕੰਮ ਨੂੰ ਪੂਰਾ ਕਰਨ ਲਈ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ।
ਬਿਲਕੁਲ ਜੀ ਬਿਲਕੁਲ, ਔਰ ਖਰਚਾ ਵਾਕਿਆ ਹੀ ਬਹੁਤ ਜ਼ਿਆਦਾ ਹੈ, ਪਰ ਜਦੋਂ ਆਪਾਂ ਸੱਚੇ ਦਿਲੋਂ ਕੋਈ ਸਟੈਪ ਚੱਕਦੇ ਆ ਤਾਂ ਖਰਚਾ ਫਿਰ ਕਿਤੇ ਨਾ ਕਿਤੇ ਰਹਿ ਜਾਂਦਾ, ਕੋਈ ਇਦਾਂ ਦੀ ਟੈਨਸ਼ਨ ਨਹੀਂ ਹੈ। ਸੋ ਸਿਰਫ ਸਾਡੀਆਂ ਡਿਊਟੀਆਂ ਲਗਾਈਆਂ ਹੋਈਆਂ ਆ, ਖਰਚਾ ਕਰਨ ਵਾਲਾ ਤਾਂ ਕੁੱਲ ਮਾਲਕ ਹੈ, ਉਹਨੇ ਪਹਿਲਾਂ ਹੀ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ। ਸਾਡੀਆਂ ਡਿਊਟੀਆਂ ਲਾਈਆਂ, ਬਸ਼ਰਤ ਹੈ ਕਿ ਅਸੀਂ ਆਪਣੀ ਡਿਊਟੀ ਵਿੱਚ ਕਿੰਨੀ ਕੁ ਇਮਾਨਦਾਰੀ ਇਸਤੇਮਾਲ ਕਰਦੇ ਹਾਂ ਔਰ ਕਿੰਨੀ ਹੋਨੈਸਟੀ ਦੇ ਨਾਲ ਉਹ ਸੇਵਾ ਨੂੰ ਨਿਭਾਉਂਦੇ।